ਗੁਰੂ ਬਾਦਸ਼ਾਹ ਬਣਾ ਦਿੰਦਾ। ਗੁਰੂ ਦੇ ਦਰ ਦੇ ਮੰਗਤੇ ਬਣ ਜੋ, ਗੁਰੂ ਬਾਦਸ਼ਾਹ, ਗੁਰੂ ਸੁਲਤਾਨ ਬਣਾ ਦਿੰਦਾ। ਗੁਰੂ ਨਾਨਕ ਦੇ ਦਰ ਤੇ ਜੀਵਨ ਇਤਿਹਾਸ ਸਤਿਗੁਰ ਦਾ ਪੜ੍ਹਦੇ ਆ, ਜੀਵਨ ਸਾਖੀਆਂ। ਛੋਟਾ ਜਿਹਾ ਬਾਲਕ ਸੀ, ਸ਼ਰਧਾ ਦਿਖਾਈ ਸਤਿਗੁਰੂ ਨਾਨਕ ਦੇ। ਭੇਡਾਂ ਬੱਕਰੀਆਂ ਚਾਰ ਰਿਹਾ ਸੀ ਛੋਟਾ ਜਿਹਾ ਬਾਲਕ। ਵੇਖਿਆ ਕੋਈ ਫਕੀਰ ਬੈਠੇ, ਸਾਧੂ ਬੈਠੇ ਆ, ਕੋਈ ਰਾਹੀ ਪਾਂਧੀ ਮੁਸਾਫਰ ਲੱਗਦੇ ਆ, ਕੁਝ ਟਿਕਾਣਾ ਕੀਤਾ, ਪਤਾ ਨਹੀਂ ਕੁਝ ਛਕਿਆ ਹੋਊ ਕਿ ਨਹੀਂ। ਸਤਿਗੁਰਾਂ ਕੋਲੋਂ ਉੱਠ ਕੇ ਤੇ ਘਰ ਜਲ ਪਾਣੀ ਪ੍ਰਸ਼ਾਦਾ ਲੈਣ ਵਾਸਤੇ ਤੁਰਿਆ, ਬਾਹੋਂ ਪਕੜ ਲਿਆ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ। ਕਹਿੰਦੇ ਬਾਲਕਾ ਕਿੱਥੇ ਚੱਲਿਆ? ਕਹਿੰਦਾ ਮਹਾਰਾਜ ਘਾਹ ਤੇ ਹੀ ਬੈਠੇ ਹੋ, ਕੋਈ ਸੱਥਰ ਕੋਈ ਲੇਫ ਤੁਲਾਈ ਲੈ ਆਵਾਂ। ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਬੈਠਣ ਲਈ ਘਰੋਂ ਜਾ ਕੇ ਕੁਝ ਛਕਣ ਲਈ ਭੋਜਨ ਪ੍ਰਸ਼ਾਦਾ ਲੈ ਆਵਾਂ। ਮੇਰੇ ਗੁਰੂ ਨਾਨਕ ਸਾਹਿਬ ਨੇ ਬਾਹੋਂ ਫਕੜ ਜਿਹੜੇ ਬਚਨ ਕਹੇ, ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਪੜ੍ਹਦੇ ਹਾਂ, ਜਿਸ ਦੇ ਪਹਿਲੇ ਚਾਰ ਭਾਗਾਂ ਨੂੰ ਨਾਨਕ ਪ੍ਰਕਾਸ਼ ਕਹਿੰਦੇ ਸੀ। ਚੂੜਾਮਣੀ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਦੀ ਲਿਖਤ ਆ। ਗੁਰੂ ਨਾਨਕ ਸਾਹਿਬ ਨੇ ਬਾਹੋਂ ਫਕੜ ਲਿਆ ਤੇ ਬਾਹੋਂ ਪਕੜ ਕੇ ਬਾਹੋਂ ਫੜ ਕੇ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਸੱਥਰ ਤੇਰਾ ਲੇਫ ਨਿਹਾਲੀ ਭਾਉ ਤੇਰਾ ਪਕਵਾਨ। ਆ ਜਿਹੜਾ ਸੱਥਰ ਆ ਜਿਹਦੇ ਤੇ ਬੈਠੇ, ਇਹੀ ਲੇਫ ਤੁਲਾਈਆਂ ਨਾਲੋਂ ਵੱਧ ਆ, ਤੇ ਜਿਹੜੀ ਤੂੰ ਸ਼ਰਧਾ ਦਿਖਾਈ, ਭਾਵਨਾ ਦਿਖਾਈ ਆ ਭਲਿਆ, ਇਹ ਛੱਤੀ ਪ੍ਰਕਾਰ ਦੇ ਭੋਜਨਾਂ ਤੋਂ ਵੀ ਵੱਧ ਆ ਸਾਨੂੰ। ਗੁਰੂ ਨਾਨਕ ਸਾਹਿਬ ਸੱਥਰ ਤੇਰਾ ਲੇਫ ਨਿਹਾਲੀ ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਰੱਜਿਆ ਤੂੰ ਆਓ ਬਹੋ ਸੁਲਤਾਨ। ਗੱਜ ਕੇ ਆਖੋ satnam. ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਤੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਨਾਲ ਹੀ ਰੱਜਿਆ ਪਿਆ, ਸੁਲਤਾਨਾ ਆ ਜਾ ਬੈਠ, ਤੂੰ ਆਓ ਬਹੋ ਸੁਲਤਾਨ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਹੋਂ ਫੜ ਕੇ ਸੁਲਤਾਨ ਬਣਾਤਾ। ਮੇਰੇ ਗੁਰੂ ਨਾਨਕ ਨੇ ਕਾਜੜੀ ਨੂੰ ਬਾਦਸ਼ਾਹ ਬਣਾਤਾ। ਭਾਈ ਮਰਦਾਨਾ ਜੀ ਹੈਰਾਨ ਆ, ਕਹਿੰਦੇ ਗੁਰੂ ਨਾਨਕ ਸਾਹਿਬ ਵੀ ਸੱਚੇ ਪਾਤਸ਼ਾਹ ਕਿਸ ਮੌਜ ਵਿੱਚ ਰਹਿੰਦੇ, ਕਾਜੜੀ ਨੂੰ ਸੁਲਤਾਨ ਕਹੀ ਜਾਂਦੇ ਆ। ਪਰ ਸਾਖੀ ਤੁਸੀਂ ਸੁਣਦੇ ਹੋ ਅਕਸਰ, ਜਦੋਂ ਫਿਰ ਸੁਲਤਾਨ ਬਣ ਕੇ ਆਇਆ ਸਤਿਗੁਰ ਦੇ ਚਰਨਾਂ 'ਚ, ਭਾਈ ਮਰਦਾਨਾ ਜੀ ਵੀ ਵੇਖਦੇ ਵੀ ਉਹੀ ਆਜੜੀ ਸੀ ਜਿਹੜਾ ਸਾਡੇ ਕੋਲੋਂ ਗਿਆ ਤੇ ਬਾਦਸ਼ਾਹ ਬਣ ਕੇ ਆ ਗਿਆ। ਕਿਉਂ ਨਗਰ ਦਾ ਬਾਦਸ਼ਾਹ ਮਰ ਗਿਆ, ਜਦੋਂ ਪਿੰਡ ਵਿੱਚ ਗਿਆ ਉਹਦੇ ਔਲਾਦ ਕੋਈ ਨਹੀਂ ਸੀ। ਲੋਕਾਂ ਆਖਿਆ ਜਦੋਂ ਕੋਈ ਬਾਹਰੋਂ ਆਵੇਗਾ ਰਾਤ ਬਾਰਾਂ ਵਜੇ ਤੋਂ ਬਾਅਦ ਉਹਨੂੰ ਬਾਦਸ਼ਾਹ ਬਣਾ ਦੇਣਾ। ਤੇ ਉਹ ਗੁਰੂ ਨਾਨਕ ਦੀ ਸੰਗਤ 'ਚ ਬੈਠਾ ਰਿਹਾ। ਜਦੋਂ ਰਾਤ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਗੁਰਮੁਖ ਪਿਆਰਿਓ ਸਤਿਗੁਰਾਂ ਦੇ ਕੋਲੋਂ ਸਿਫਤ ਸਲਾਹ ਸੁਣਦਾ, ਉਸ ਵਾਹਿਗੁਰੂ ਦੀ ਕੀਰਤ ਸੁਣਦਾ ਹੋਇਆ ਤੇ ਰਾਤ ਬਾਰਾਂ ਵਜੇ ਤੋਂ ਬਾਅਦ ਉੱਠ ਕੇ ਗਿਆ ਤੇ ਨਗਰ ਦੇ ਲੋਕਾਂ ਨੇ ਫੜ ਕੇ ਲੈ ਗਏ ਰਾਜ ਦਰਬਾਰ ਵਿੱਚ ਤੇ ਲਾ ਦਿੱਤਾ ਸੁਲਤਾਨੀ ਦਾ ਜਦੋਂ ਤਿਲਕ, ਤੇ ਉਹ ਕਹਿੰਦਾ ਭਲਿਓ। ਫੇਰ ਉਹਦੇ ਗੱਲ ਸਮਝ ਆਈ ਕਿ ਉਹ ਫਕੀਰ ਨੇ ਬਾਹੋਂ ਫੜ ਕੇ ਆਖਿਆ ਸੀ, ਕਹਿੰਦਾ ਉਹ ਨਗਰ ਦੇ ਮੈਨੂੰ ਹੀ ਨਾ ਬਾਦਸ਼ਾਹ ਸਮਝੀ ਜਾਓ, ਆਓ ਜਿਹਨੇ ਬਾਦਸ਼ਾਹ ਬਣਾਇਆ ਉਸ ਦੇ ਕੋਲ ਚੱਲੀਏ। ਤੇ ਗੁਰੂ ਨਾਨਕ ਸਾਹਿਬ ਕੋਲੇ ਸਾਰੇ ਨਗਰ ਦੇ ਲੋਕਾਂ ਨੂੰ ਲੈ ਕੇ ਆ ਗਿਆ। ਭਾਈ ਮਰਦਾਨਾ ਜੀ ਹੈਰਾਨ ਨੇ ਕਿ ਕੱਲ ਭੇਡਾਂ ਬੱਕਰੀਆਂ ਚਾਰਨ ਵਾਲਾ ਆਜੜੀ ਆਮ ਕੱਪੜਿਆਂ ਦੇ ਵਿੱਚ ਤੇ ਅੱਜ ਬਾਦਸ਼ਾਹੀ ਗਹਿਣੇ, ਅੱਜ ਭੂਖਣ ਗਹਿਣੇ ਪਾਏ, ਜਰੀਦਾਰ ਬਸਤਰ ਪਾਏ। ਹੈਰਾਨ ਹੋ ਗਿਆ ਭਾਈ ਮਰਦਾਨਾ ਦੇਖ ਕੇ। ਪਰ ਇਹ ਮੇਰੇ ਗੁਰੂ ਨਾਨਕ ਦੀ ਲੀਲਾ ਗੁਰਮੁਖੋ, ਜਿਹੜਾ ਗੁਰੂ ਨਾਨਕ ਦੇ ਦਰ ਤੇ ਨਤਮਸਤਕ, ਗੁਰੂ ਨਾਨਕ ਦੇ ਦਰ ਤੇ ਡੰਡੌਤ ਬੰਦਨ, ਗੁਰੂ ਨਾਨਕ ਦੇ ਦਰ ਤੇ ਧੁਰੇ ਅੰਦਰੋਂ ਸਮਰਪਿਤ ਹੋ ਜਾਂਦਾ, ਮੇਰਾ ਗੁਰੂ ਨਾਨਕ ਫਕੀਰਾਂ ਨੂੰ ਬਾਦਸ਼ਾਹ ਬਣਾ ਦਿੰਦਾ। ਗੱਜ ਕੇ ਆਖੋ satnam. ਮੰਗਤਿਆਂ ਨੂੰ ਬਾਦਸ਼ਾਹ ਬਣਾ ਦਿੰਦਾ। ਗੁਰੂ ਦੇ ਦਰ ਤੇ ਜਿਹੜੇ ਅੰਮ੍ਰਿਤ ਵੇਲੇ ਮੰਗਤੇ ਬਣ ਜਾਂਦੇ ਆ, ਝੋਲੀਆਂ ਅੱਡ ਬੈਠ ਜਾਂਦੇ, ਮਹਾਰਾਜ ਦੇਹੋ ਨਾਮ ਸੰਤੋਖੀਆ, ਨਾਮ ਦੀ ਦਾਤ ਦੇ, ਆਪਣੀ ਯਾਦ ਦੀ ਦਾਤ, ਆਪਣੇ ਸਿਮਰਨ ਦੀ ਬਰਕਤ ਪਾ, ਤੇ ਫਿਰ ਗੁਰਮੁਖੋ ਕਿਰਪਾ ਹੁੰਦੀ। ਵੱਡੇ ਭਾਗਾਂ ਵਾਲੇ ਜਿਹੜੇ ਅੰਮ੍ਰਿਤ ਵੇਲੇ ਉੱਠ ਅੰਮ੍ਰਿਤ ਵੇਲਾ ਸਾਂਭਦੇ ਆ, ਫਿਰ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਜੁੜਦੇ, ਭਾਗਾਂ ਵਾਲੇ ਹੋ ਤੁਸੀਂ।